ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟਰਾਲੇ ਦਾ ਟਾਇਰ ਫਟਣ ਕਾਰਨ ਵਾਪਰਿਆ ਵੱਡਾ ਹਾਦਸਾ, ਪੁਲ ਤੋਂ ਥੱਲੇ ਡਿੱਗਾ ਟਰੱਕ ਡਰਾਈਵਰ ਦੀ ਮੌਤ, ਕੈਲੰਡਰ ਗਿਆ ਬਚ। ਦੇਰ ਰਾਤ ਕੁਝ ਸਮਾਂ ਪਹਿਲਾਂ ਹੀ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬੱਸ ਸਟੈਂਡ ਗੁਰਦਾਸਪੁਰ ਦੇ ਨੇੜੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਟਰੱਕ ਪੁਲ ਤੋਂ ਹੇਠਾਂ ਥੱਲੇ ਆ ਡਿੱਗਿਆ, ਜਿਸ ਕਾਰਨ ਡਰਾਈਵਰ ਟਰਾਲੇ ਵਿੱਚ ਹੀ ਫਸਿਆ ਰਹਿ ਗਿਆ ਤੇ ਉਸ ਦੀ ਮੌਤ ਹੋ ਗਈ, ਜਦਕਿ ਟਰੱਕ ਦਾ ਅਗਲਾ ਸ਼ੀਸ਼ਾ ਟੁੱਟਣ ਕਰਕੇ ਕਲੀਂਡਰ ਦੀ ਬਾਹਰ ਅ, ਨਿਕਲਣ ਕਰਕੇ ਜਾਨ ਬਚ ਗਈ ਆ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਪਠਾਨਕੋਟ ਅ, ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਬੱਸ ਸਟੈਂਡ ਦੇ ਨਜ਼ਦੀਕ ਹੋਇਆ ਵਾ, ਜਿੱਥੇ ਟਰੱਕ ਦਾ ਟਾਇਰ ਫਟਣ ਦੇ ਕਾਰਨ ਟਰੱਕ ਜਿਹੜਾ ਪਲਟ ਗਿਆ ਔਰ ਪਲਟਣ ਦੇ ਨਾਲ ਡਰਾਈਵਰ ਦੀ ਮੌਤ ਹੋ ਗਈ ਆ। ਔਰ ਕਲੀਂਡਰ ਦੀ ਕਹਿ ਸਕਦੇ ਹਾਂ ਕਿ ਕਿਸਮਤ ਚੰਗੀ ਸੀ ਕਿ ਉਹ ਇੱਕ ਸ਼ੀਸ਼ਾ ਟੁੱਟਣ ਦੇ ਕਾਰਨ ਉਸ ਨੂੰ ਬਾਹਰ ਨਿਕਲਣ ਦਾ ਅ, ਰਸਤਾ ਮਿਲ ਗਿਆ ਵਾ। ਟਰਾਲੇ ਦੇ ਅ, ਕਲੀਂਡਰ ਜੋ ਹੈ ਪਿਊਸ਼ ਪਟੇਲ ਨੇ ਦੱਸਿਆ ਕਿ ਟਰਾਲਾ ਜੰਮੂ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਅਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰੰਮ ਟਰੱਕ ਵਿੱਚ ਲੋਡ ਕਰਨੇ ਸੀ। ਮ੍ਰਿਤਕ ਟਰਾਲਾ ਚਾਲਕ ਦੀ ਪਹਿਚਾਣ ਲਖਨਊ ਦੇ ਰਹਿਣ ਵਾਲੇ ਮਨੀਸ਼ ਪਟੇਲ ਦੇ ਤੌਰ ਤੇ ਹੋਈ ਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀ ਅ, ਕੈਲੰਡਰ ਨੂੰ ਹਸਪਤਾਲ ਭੇਜਿਆ ਗਿਆ ਵਾ ਔਰ ਅਗਲੀ ਕਾਰਵਾਈ ਜਿਹੜੀ ਆ ਉਹ ਅ, ਲਗਾਤਾਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਮੌਕੇ ਤੇ ਸੜਕ ਸੁਰੱਖਿਆ ਫੋਰਸ ਔਰ ਕੁਝ ਲੋਕ ਵੀ ਬੜੀ ਤੇਜ਼ੀ ਦੇ ਨਾਲ ਪਹੁੰਚ ਗਏ ਸੀਗੇ, ਲੇਕਿਨ ਤਮਾਮ ਅ, ਕੋਸ਼ਿਸ਼ਾਂ ਦੇ ਬਾਵਜੂਦ ਟਰੱਕ ਡਰਾਈਵਰ ਜਿਹੜਾ ਵਾ ਉਸ ਦੀ ਮੌਤ ਹੋ ਜਾਂਦੀ ਆ। ਸੋ ਵੱਡਾ ਹਾਦਸਾ ਵਾ। ਪੁਲ ਬੱਸ ਸਟੈਂਡ ਦੇ ਨਜ਼ਦੀਕ ਇਹ ਹਾਈਵੇ ਦੇ ਉੱਪਰ ਇੱਕ ਫਲਾਈਓਵਰ ਆ, ਇੱਕ ਇਹ ਪੁਲ ਵਾ, ਜਿੱਥੋਂ ਇਹ ਟਾਇਰ ਫਟਣ ਦੇ ਨਾਲ ਵੱਡਾ ਹਾਦਸਾ ਹੋਇਆ ਔਰ ਟਰੱਕ ਥੱਲੇ ਪਲਟ ਗਿਆ ਔਰ ਡਰਾਈਵਰ ਦੀ ਮੌਤ ਦੇ ਨਾਲ ਅ, ਮੰਦਭਾਗੀ ਖਬਰ ਸਾਹਮਣੇ ਆਈ ਆ। ਕਲਿੰਡਰ ਜਿਹੜਾ ਸੀਗਾ ਇੱਕ ਹੈਲਪਰ ਦੇ ਤੌਰ ਦੇ ਉੱਤੇ, ਇੱਕ ਬਹੁਤ ਛੋਟੀ ਏਜ ਦਾ ਲੜਕਾ ਜਿਹੜਾ ਅ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਉਹ ਅ, ਖੁਸ਼ਕਿਸਮਤ ਸ਼ਖਸ ਕਹਿ ਸਕਦੇ ਹਾਂ ਕਿ ਜਿਹੜਾ ਇਸ ਪਲਟੇ ਟਰਾਲੇ ਦੇ ਵਿੱਚੋਂ ਨਿਕਲਿਆ ਵਾ ਔਰ ਐਂਬੂਲੈਂਸ ਦੇ ਵਿੱਚ ਜਿਹੜਾ ਵਾ ਹੈਲਥ ਡਿਪਾਰਟਮੈਂਟ ਦੇ ਅ, ਜਿਹੜੇ ਮੁਲਾਜ਼ਮ ਆ ਉਹ ਇਸ ਨੂੰ ਅ, ਨੌਜਵਾਨ ਨੂੰ ਬਿਠਾ ਕੇ ਤੇ ਮੁੱਢਲੀ ਇਹਦੇ ਉਪਚਾਰ ਦੇ ਲਈ ਅ, ਮੈਡੀਕਲ ਸਹਾਇਤਾ ਦੇ ਲਈ ਇਹਨੂੰ ਲੈ ਕੇ ਜਾ ਰਹੇ ਆ। ਡਰਾਈਵਰ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਵੀ ਆਈ ਹੈ।
हमारा नाम है पीयूष पटेल।
कहाँ से आ रहे थे, कहाँ जाना था?
जा रहे थे जम्मू, जम्मू से वापसी जा रहे थे अमृतसर लोड करने के लिए माल।
क्या माल लोड करना था?
ड्रम लोड करना था।
अच्छा।
हाँ।
तो फिर क्या हुआ, ये कैसे हादसा हुआ?
ये टायर फटने की वजह से हो गया।
ट्रक नीचे गिर गया पुल से?
हाँ, शीशा फूट गया।
हाँ।
और मैं मोबाइल चला रहा था, शीशा फूट गया और मैं तुरंत बाहर आ गया। भाई, मैं बोला भाई भाई, तो भाई कुछ बोल नहीं रहा। मैं बाहर आ गया तुरंत। ऐ- ऐ- ऐसे पैर मेरा, ऐसे मेरे पैर, मेरा फोन मेरे पैर के आगे आ गया। मैं फोन उठाया, तुरंत फोन को अपने जेब में डाल लिया। मैं फिर तुरंत भाई की तरफ गया, भाई भाई, भाई कुछ बोल ही नहीं रहा।
क्या नाम है उसका?
उसका नाम है, ऐसे नाम है मुनेश पटेल।
आपका क्या नाम है?
मेरा नाम है पीयूष। वैसे आधार कार्ड में उसको क्या कहते हैं, अभय अभय कुमार चल रहा मेरा। उस उसका नाम
बाप का क्या नाम है?
क्या
हाँ, किसके?
बाप का क्या नाम है?
तुम्हारे?
हमारे पिताजी का नाम है अरुण कुमार।
कहाँ के रहने वाले?
फतेहपुर के रहने वाले हैं।
कहाँ पे? फतेहपुर।
फतेहपुर, ये उसको क्या कहते हैं,
कौन सा डिस्ट्रिक्ट पर, स्टेट पर?
ये कानपुर के आगे जो अपना फतेहपुर नहीं है, लखनऊ वाला, लखनऊ बाईपास।
कितने जाने सवार थे आप इसमें ट्रक में?
हाँ,
कितने जाने थे आप और कितने जने थे आप?
मैं और मेरा भाई, दो ही बंदे थे।
दो ही थे। अमृतसर जा रहे थे?
अभी भाई निकल पाया कि नहीं?
हाँ,
अमृतसर जा रहे थे?
इस समय लोडिंग को जा रहे थे, जम्मू से वापस जा रहे थे अमृतसर।
जम्मू जा रहे थे? अमृतसर जाना था।
हाँ,
भाई निकल पाया कि नहीं निकल पाया बाहर से?
भाई अभी नहीं निकल पाया।
मौके पे पुलिस पहुंच चुकी है?
हाँ।
पुलिस आ चुकी है पुलिस?
ਜੀ, ਮੇਰਾ ਨਾਮ ਕਾਂਸਟੇਬਲ ਦਰਵਿੰਦਰ ਸਿੰਘ ਹੈ, ਮੈਂ ਐਸਐਸਐਫ ਗੁਰਦਾਸਪੁਰ ਤੋਂ ਬੋਲ ਰਿਹਾ ਤੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਕਿ ਇੱਕ ਜਿਹੜਾ ਟਰੱਕ ਹੈ, ਉਹਦਾ ਟਾਇਰ ਪੱਟਣ ਕਰਕੇ ਉਹ ਜਿਹੜਾ ਨਵਾਂ ਬੱਸ ਸਟੈਂਡ ਹੈ, ਉਸ ਤੋਂ ਜਿਹੜਾ ਉਹ ਨੀਚੇ ਉਤਰ ਗਿਆ ਫਲਾਈਓਵਰ ਤੋਂ। ਆਪਾਂ ਮੌਕੇ ਤੇ ਆ ਕੇ ਦੇਖੇ ਦੇ ਵਿੱਚ ਦੋ ਬੰਦੇ ਜਿਹੜੇ ਉਹ ਵਿੱਚ ਫਸੇ ਹੋਏ ਸੀ, ਜਿਹਦੇ ਵਿੱਚੋਂ ਇੱਕ ਨੂੰ ਤਾਂ ਨਿਕਾਲ ਲਿਆ, ਉਹ ਠੀਕ ਹੈ ਤੇ ਨੋਰਮਲ ਸੱਟਾਂ ਲੱਗੀਆਂ, ਉਹਨੂੰ ਐਂਬੂਲੈਂਸ ਹਸਪੀਟਲ ਭੇਜਤਾ ਤੇ ਇੱਕ ਜਿਹੜਾ ਆ ਉਹ ਵਿੱਚ ਫਸਿਆ ਹੋਇਆ, ਉਹ ਨਹੀਂ ਨਿਕਲ ਰਿਹਾ ਤੇ ਉਹ ਹਾਈ- ਹਾਈਡਰਾ ਬੁਲਾਇਆ ਹਾਈਵੇ ਵਾਲੇ।
ਹੈਡਰ ਹਾਈਵੇ ਨੂੰ ਕਰਤਾ ਫੋਨ?
ਹਾਂ, ਹਾਈਵੇ ਵਾਲੇ ਆ ਗਏ, ਹਾਈਡਰਾ ਆ ਰਿਹਾ ਉਹਦੇ ਪਿੱਛੇ। ਜਿੱਦਾਂ ਹੀ ਉਹ ਆਉਂਦਾ ਹੋਏ ਕੱਢ ਕੇ ਤੇ ਦੇਖਦੇ ਆ ਕਿ ਕੀ ਹਾਲਾਤ ਕੀ ਆ।
ਹਾਦਸਾ ਵਾਪਰਿਆ ਕਿੱਦਾਂ, ਕਾਰਨ ਕੀ ਹੈ?
ਇਹਦਾ ਟਾਇਰ ਫਟਿਆ, ਇੱਕ ਡਰਾਈਵਰ ਸਾਈਡ ਦਾ ਟਾਇਰ ਫਟਿਆ, ਉਹ ਨਾਲ ਹੀ ਉਹ ਇੱਧਰ ਨੂੰ ਥੱਲੇ ਡਿੱਗ ਗਿਆ। ਹਾਈ ਇਹ ਆਏ ਜੰਮੂ ਤੋਂ ਆਏ ਤੇ ਅੱਗੇ ਜਾ ਰਹੇ ਰਾਜਸਥਾਨ ਚ ਸ਼ਾਇਦ, ਇੱਧਰ ਨੂੰ ਕਿਤੇ ਜਾ ਰਹੇ ਸੀ।
ਇਹ ਜਾ ਕਿੱਥੇ ਰਹੀ ਗਏ?
ਹਾਏ ਪੂਰੀ ਇਹਦੀ ਇਨਫੋਰਮੇਸ਼ਨ ਨਹੀਂ ਮਿਲੀ, ਜਿੱਦਾਂ ਮਿਲਦੀ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ।